ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਤਿੰਨ ਜੂਨ ਦੋ ਹਜ਼ਾਰ ਚੌਵੀ, ਟਾਈਮ ਬਾਈ ਹੋ ਗਿਆ ਸਵਾ ਅੱਠ, ਸਾਢੇ ਅੱਠ ਹੋ ਗਏ ਹੋਣੇ ਆ। ਆਪਾਂ ਪਹੁੰਚ ਗਏ ਸੀਗੇ ਰਾਤ ਟਿਕਾਣੇ ਤੇ। ਉਹ ਖੜੀ ਆ ਮਸ਼ੀਨ, ਆਹ ਚੱਲ ਰਹੀ ਇੱਕ, ਇਹਦਾ ਮੈਨੂੰ ਲੱਗਦਾ ਬਲੇਡ ਬਲੂਡ ਪਤਾ ਨਹੀਂ ਕਿਆ ਟੁੱਟ ਗਿਆ। ਤੇ ਬਾਕੀ ਹੁਣ ਕੱਪੜੇ ਕੁੱਪੜੇ ਨਹਾ ਕੇ ਖੜੇ ਆ, ਕੱਪੜੇ ਧੋਤੇ ਆ, ਸੂਆ ਚੱਲਦਾ। ਰਾਤ ਆਪਾਂ ਰਹੇ ਤੀ ਇੱਥੇ ਹੀ, ਉਹ ਝੁੰਗੀ ਆ। ਅੱਜ ਬਾਈ ਆਪਾਂ ਕਮਰਾ ਲੱਭਦੇ ਆ, ਕਮਰੇ ਬਿਨਾਂ ਔਖਾ ਯਾਰ ਕੰਮ, ਰੋਟੀ ਰੂਟੀ ਦਾ ਵੀ ਉਰੇ ਫਿਰ ਸਮਾਨ ਭਾਂਡੇ ਭੁੰਡੇ ਵੀ ਆਪਣੇ ਪਏ ਆ ਸਾਰੇ, ਔਖਾ ਹੋ ਜਾਂਦਾ। ਮੀਂਹ ਕਣੀ ਵੀ ਆ ਸਕਦੀ ਆ, ਕੁਛ ਵੀ ਹੋ ਸਕਦਾ। ਅੱਜ ਪਹਿਲਾਂ ਕਮਰਾ ਲੱਭਾਂਗੇ, ਕਿਰਾਏ 'ਤੇ ਮਿਲੂਗਾ। ਇਹਨੂੰ ਕਿਹਾ ਤਾਂ, ਇਹ ਤਾਂ ਕਹਿੰਦਾ ਵੀ ਸਾਡੇ ਪਿੰਡ ਦਾ ਹੈ ਨਹੀਂ। ਬਾਕੀ ਦੇਖਦੇ ਹਾਂ, ਉਰੇ ਬਾਜ਼ਾਰ ਪੈਂਦਾ, ਜੇ ਬਾਜ਼ਾਰ ਦੇ ਨੇੜੇ ਤੇੜੇ ਮਿਲ ਗਿਆ, ਕਿਉਂਕਿ ਮਸ਼ੀਨਾਂ ਵਾਲੇ ਖੜ੍ਹੇ ਆ ਉੱਥੇ ਬਹੁਤ, ਦੁਕਾਨਾਂ 'ਚ ਲਈਆਂ ਵੀ ਉਹਨਾਂ ਨੇ, ਆਪਾਂ ਨੂੰ ਵੀ ਉੱਥੇ ਕਿਤੇ ਨਾ ਕਿਤੇ ਮਿਲ ਜੂਗਾ। ਅਤੇ ਬਾਕੀ ਬਾਈ ਡਰਾਈਵਰ ਬਾਈ ਆਪਣਾ ਪਹੁੰਚ ਗਿਆ ਤਾ। ਰਸਤੇ 'ਚ ਮੈਂ ਆਹ ਕਲਿੱਪ ਤੋਂ ਬਾਅਦ ਅੱਗੇ ਜਿਹੜੀਆਂ ਰਸਤੇ 'ਚ ਪੰਜ ਚਾਰ ਪੰਜ ਕਲਿੱਪਾਂ ਬਣੀਆਂ ਉਹ ਜੋੜ ਦੂੰਗਾ, ਦੇਖ ਲਿਓ। ਧੰਨਵਾਦ ਬਾਈ ਤੁਹਾਡਾ ਇੰਨਾ ਸਪੋਰਟ ਕਰਨ ਵਾਸਤੇ ਸਾਨੂੰ। ਨਮਾਣੇ ਜੇ ਨੂੰ ਇੰਨੀ ਸਪੋਰਟ ਕਰਦੇ ਬਾਈ, ਫੋਨ ਬਹੁਤ ਆਉਂਦੇ ਨੇ ਡਰਾਈਵਰਾਂ ਦੇ, ਹੁਣ ਵੀ ਆਉਂਦੇ ਨੇ। ਅਤੇ ਊਂ ਵੈਸੇ ਵੀਡੀਓ ਪਾਉਣ ਕਰਕੇ ਚਲੋ ਕਿਰਪਾ ਮਾਲਕ ਦੀ ਵੀ ਫੋਨ ਆਪਾਂ ਨੂੰ ਵਧੀਆ ਹੀ ਜਾਂਦੇ ਆ, ਹਾਲ ਚਾਲ ਪੁੱਛਣ ਵਾਲਿਆਂ ਦੇ। ਏਰੀਏ ਵਾਲੇ ਦੇ ਵੀ ਬਾਈ, ਇਹ ਕੋਈ ਇੱਕ ਬਾਈ ਦਾ ਫੋਨ ਆਇਆ ਨਾਭੇ ਪਾਸੋਂ ਤੋਂ, ਉਹ ਕਹਿੰਦਾ ਬਾਈ ਏਰੀਆ ਜੇ ਕੋਈ ਵੀ ਚਾਹੀਦਾ ਉਹ ਵੀ ਦੱਸ ਦੀ, ਉਹ ਵੀ ਦਵਾ ਦਾਂਗੇ। ਧੰਨਵਾਦ ਆ ਉਹ ਬਾਈ ਦਾ ਵੀ। ਏਰੀਆ ਤਾਂ ਚਲੋ ਬਾਈ ਰੱਬ ਦੀ ਕਿਰਪਾ ਨਾਲ ਆਪਾਂ ਨੂੰ ਮਿਲੇ ਜਾਂਦਾ, ਚਲੋ ਰੱਬ ਨਾ ਕਰੇ ਕਦੇ ਨਾ ਮਿਲਿਆ, ਬਾਈ ਨੂੰ ਜ਼ਰੂਰ ਯਾਦ ਕਰਿਆ ਜਾਊਗਾ। ਚਲੋ ਵੀ ਹੁਣ ਆਪਾਂ ਚਾਹ ਚੂ, ਚਾਹ ਤਾਂ ਪਹਿਲਾਂ ਪੀ ਲਈ, ਹੁਣ ਦੁਬਾਰੇ ਪੀਏ ਬਣਾ ਕੇ। ਕੱਪੜੇ ਧੋ ਲਏ, ਨਹਾ ਲਏ। ਇੱਕ ਤਾਂ ਆਪਾਂ ਨੇ ਉਹ ਕਰਾਉਣਾ ਜਿਹੜਾ ਪਿੱਛੇ ਫੱਟਾ ਜਿਹਾ ਲੱਗਿਆ ਵਾ ਹੁੰਦਾ ਫੂਸ ਸਿੱਟਣ ਵਾਲਾ, ਉਹ ਲਵਾ ਕੇ ਲੈ ਕੇ ਆਉਣਾ ਅੱਜ। ਅਤੇ ਬਾਕੀ ਇੱਕ ਸਟੈਪ ਤਿਆਰ ਕਰਨੀ ਆ, ਹੋਰ ਇੱਕ ਦੋ ਕੰਮ ਆ ਉਹ ਕਰਨੇ ਵਾਲਾ।
ਲਓ ਜੀ, ਆਪਾਂ ਨੂੰ ਸਾਥੀ ਮਿਲ ਗਏ। ਹੁਣ ਤੱਕ ਆਪਾਂ ਕੱਢਿਆ ਇਹ ਵਾਟ ਸਾਢੇ ਤਿੰਨ ਸੌ ਦੇ ਉੱਪਰ, ਚਾਰ ਸੌ ਦੇ ਵਾਂਗੂ ਕੱਢਿਆ ਏ। ਨਹੀਂ, ਹਾਂ, ਸਾਢੇ ਤਿੰਨ ਸੌ ਦੇ ਉੱਪਰ ਹੋ ਗਿਆ, ਚਾਰ ਸੌ ਤੋਂ ਘੱਟ। ਆ ਮਸ਼ੀਨ ਮਿਲੀ ਆਪਾਂ ਨੂੰ, ਨੰਬਰ ਇਹਦਾ ਸੰਗਰੂਰ ਦਾ, ਉਹ ਡੈਡੀ ਨਹੀਂ ਪੁੱਛਣ ਗਏ ਆ। ਆਪਾਂ ਢਾਬੇ ਦੇ ਖੜੇ ਦੇ ਪਿੱਛੇ ਲੰਘ ਗਏ, ਫਿਰ ਆਪਾਂ ਮਸ਼ੀਨ ਰਲਾ ਲਈ ਨਾਲ ਖਿੱਚ ਕੇ। ਦੇਖਦੇ ਆ ਬਾਈ ਉਹਨੇ ਕਿੱਥੋਂ ਨੇ, ਕਿੱਥੇ ਚੱਲੇ ਆ, ਕਿੰਨੇ ਰਾਹ ਦਾ ਸਾਥ ਦੇਖਦੇ ਆ ਕਿੱਥੇ ਤੱਕ ਬਣਦਾ। ਵਿਸ਼ਾਲ ਚਾਰ ਸੌ ਪੈਂਤੀ ਮਸ਼ੀਨ ਬਾਈ ਮੈਨੂੰ ਨਵੀਂ ਓ ਲੱਗਦੀ ਆ। ਲਓ ਜੀ, ਹੋ ਗਿਆ ਕੰਮ, ਮੀਂਹ ਪੈ ਗਿਆ, ਖੜੇ ਆ ਪੁਲ ਦੇ ਹੇਠਾਂ। ਉਹ ਬਾਈ ਮਸ਼ੀਨ ਪਾਤੜਾਂ ਸਮਾਣੇ ਦੀ, ਆਪਣੇ ਏਰੀਏ ਦੀ ਉਹ ਆ। ਮੀਂਹ ਪੈ ਰਿਹਾ, ਡੇਢ ਕੁ ਸੌ ਕਿਲੋਮੀਟਰ ਰਹਿ ਗਿਆ ਬਾਈ ਜਿੱਥੇ ਜਾਣਾ ਆਪਾਂ ਨੇ, ਬਾਕੀ ਬਾਟ ਕੱਢਤੀ। ਲਓ ਜੀ, ਆਪਾਂ ਮਸ਼ੀਨ ਦਾ ਉਹ ਲਵਾ ਲਿਆ, ਇਹਦੀ ਕਿ ਪਾਰਛਾ ਪੁਰਛਾ ਸਾਰਾ ਕੁਝ। ਤੁਹਾਨੂੰ ਰੱਬ ਦੇ ਰੰਗ ਦਿਖਾਉਂਦੇ ਆ। ਮੈਂ ਜਗ੍ਹਾ ਦੇਖਣ ਆਇਆ ਅੱਗੇ, ਇੱਥੇ ਮੀਂਹ ਹੈ ਨਹੀਂ। ਚਲੋ ਮਾੜਾ ਜਿਹਾ ਭਜਾ ਲੈਂਦੇ। ਉਹ ਅੱਧੇ ਕਿਲੋਮੀਟਰ ਕਰ ਕੇ ਮੀਂਹ ਹੈ, ਮੀਂਹ ਵੀ ਪੂਰਾ। ਜਿੱਥੇ ਮਸ਼ੀਨ ਖੜੀ ਆ ਉੱਥੇ ਵੀ ਮੀਂਹ ਪੂਰਾ ਪੈ ਰਿਹਾ। ਔਰ ਇੱਕ ਗਿੱਲੀਆਂ ਗਿਰ ਰਹੀਆਂ ਥੋੜੀਆਂ ਥੋੜੀਆਂ। ਅੱਗੇ ਤੁਹਾਨੂੰ ਦਿਖਾਉਣਾ ਵੀ ਕਿੰਨਾ ਗਿੱਲਾ ਆ। ਉਰੇ ਤੇ ਗਿੱਲਾ ਹੋਣਾ ਸ਼ੁਰੂ ਹੋ ਗਿਆ। ਆਹ ਦੇਖ ਲਓ, ਅੱਗੇ ਮੀਂਹ ਪੈ ਰਿਹਾ ਆ, ਉਰੇ ਮੀਂਹ ਪੈ ਰਿਹਾ, ਪਿੱਛੇ ਮੀਂਹ ਨਹੀਂ। ਚਲੋ ਇਹਦਾ ਆਪਣੇ ਵੀ ਹੁੰਦਾ ਰਹਿੰਦਾ, ਵੱਟ ਨਾ ਵੱਟ ਰਹਿ ਜਾਂਦੀ ਹੈ ਕਈ ਵਾਰ। ਆਹ ਉਰੇ ਮੀਂਹ ਪਿਆ, ਪਿੱਛੇ ਮੀਂਹ ਹੈ ਨਹੀਂ। ਕਿਲੋਮੀਟਰ ਦਾ ਕਿਲੋਮੀਟਰ ਦਾ ਪਾਉਣਾ ਵਾ। ਅੱਗੇ ਮੀਂਹ ਪਿਆ ਵਾ, ਉੱਥੇ ਮਸ਼ੀਨ ਖੜੀ ਆ, ਉਹ ਤੁਹਾਨੂੰ ਮੈਂ ਦਿਖਾਉਣਾ ਵੀ ਪਾਰਟ ਆਪਾਂ ਕਿਵੇਂ ਲਵਾਇਆ ਯਾਰ। ਉੱਥੇ ਬੈਟਰੀ ਲੋ ਹੋ ਗਈ ਸੀ ਫੋਨ ਦੀ, ਫੋਨ ਚਾਰਜ ਲਾ ਕੇ ਰੱਖਿਆ ਵਾ, ਤਾਂ ਕਰਕੇ ਵੀਡੀਓ ਨਹੀਂ ਬਣਾਈ ਵੀ ਕਿਵੇਂ ਲੱਗਿਆ। ਉਹ ਦਿਖਾ ਦਾਂਗੇ ਤੁਹਾਨੂੰ, ਕਰਿਓ ਚੈੱਕ ਵੀ ਕਿਵੇਂ ਆ, ਸਹੀ ਲਾਇਆ। ਪੁਰਾਣੀ ਮਸ਼ੀਨ ਤੇ ਲੱਗਿਆ ਵਾ ਸੀਗਾ, ਆਪਾਂ ਉਹ ਇਹਨੂੰ ਫਿੱਟ ਕਰਵਾ ਦਾ। ਉਹ ਫੱਟਾ ਜਿਹਾ ਆਪਣੇ ਕੋਲ ਪਿਆ ਸੀ ਲੋਹੇ ਦਾ, ਬਸ ਫੋਨ ਦੇ ਹਿਸਾਬ ਨਾਲ ਇਹਦੀਆਂ ਪੱਤੀਆਂ ਲਵਾ ਕੇ ਉਹ ਲਵਾ ਤਾ। ਦਿਖਾਉਣਾ ਮੈਂ ਤੁਹਾਨੂੰ।